ਹਾਂਜੀ ਦੋਸਤੋ, ਬਹੁਤ-ਬਹੁਤ ਸਵਾਗਤ ਕਰਦੇ ਹਾਂ ਆਪਣੇ ਚੈਨਲ ਤੇ। ਪੰਜਾਬ ਦੇ ਪੈਨਸ਼ਨਰ ਲੰਮੇ ਸਮੇਂ ਤੋਂ ਪੰਜਾਬ ਸਰਕਾਰ ਤੋਂ ਮੰਗ ਕਰਦੇ ਆ ਰਹੇ ਹਨ ਕਿ ਸਾਡੀ ਪੈਨਸ਼ਨ ਦੋ ਪੁਆਇੰਟ ਉਨਾਹਠ ਫੈਕਟਰ ਦੇ ਨਾਲ ਸੋਧੀ ਜਾਵੇ। ਅੱਜ ਦੀ ਇਸ ਵੀਡੀਓ ਦੇ ਵਿੱਚ ਅਸੀਂ C O P C number ਸਤਾਈ ਇਕਾਨਵੇਂ ਦੋ ਹਜ਼ਾਰ ਪੱਚੀ Pritam Singh Nagra State of Punjab case ਦੀ ਮਾਨਯੋਗ ਪੰਜਾਬ ਹਾਈ ਕੋਰਟ ਦੇ ਵਿੱਚ ਹੋਈ ਸੁਣਵਾਈ ਦੇ ਬਾਰੇ ਤੇ ਅਗਲੀ ਤਰੀਕ ਦੇ ਬਾਰੇ ਜ਼ਿਕਰ ਕਰਾਂਗੇ। ਸੋ ਦੋਸਤੋ, ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਣਾ। ਚੈਨਲ ਤੇ ਨਵੇਂ ਹੋ, ਚੈਨਲ ਜ਼ਰੂਰ ਸਬਸਕ੍ਰਾਈਬ ਅਤੇ ਵੀਡੀਓ ਨੂੰ ਸਭ ਦੇ ਨਾਲ ਜ਼ਰੂਰ ਸ਼ੇਅਰ ਕਰਨਾ ਜੀ। ਸੋ ਦੋਸਤੋ, ਤੁਹਾਨੂੰ ਦੱਸ ਦਈਏ ਕਿ ਪੈਨਸ਼ਨਰਸ ਨੂੰ ਦੋ ਪੁਆਇੰਟ ਉਨਾਹਠ ਫੈਕਟਰ ਨਾ ਦੇ ਕੇ ਪਿਛਲੀ ਕਾਂਗਰਸ ਸਰਕਾਰ ਨੇ ਪੈਨਸ਼ਨਰ ਨਾਲ ਵੱਡਾ ਧੱਕਾ ਕੀਤਾ, ਪਰੰਤੂ ਮੌਜੂਦਾ ਸਰਕਾਰ ਨੇ ਵੀ ਵਾਅਦਾ ਕਰਨ ਦੇ ਮੁਤਾਬਕ ਪੈਨਸ਼ਨ ਨੂੰ ਇਸ ਦਾ ਲਾਭ ਨਹੀਂ ਦਿੱਤਾ, ਜਿਸ ਤੋਂ ਥੱਕ ਹਾਰ ਕੇ ਮਾਨਯੋਗ ਪੰਜਾਬ ਹਰਿਆਣਾ ਹਾਈ ਕੋਰਟ ਦਾ ਦਰਵਾਜ਼ਾ ਖੜਕਾਉਣਾ ਪਿਆ। ਇਸ ਦੇ ਸਬੰਧ ਦੇ ਵਿੱਚ ਕਾਫੀ ਰਿਟਾਂ ਪਾਈਆਂ ਸਨ, ਜਿਨ੍ਹਾਂ ਵਿੱਚ ਕਈ ਰਿਟਾਂ ਪਟੀਸ਼ਨਾਂ ਦੇ ਹੱਕ ਦੇ ਵਿੱਚ ਆਉਣ ਦੇ ਬਾਵਜੂਦ ਵੀ ਪੰਜਾਬ ਸਰਕਾਰ ਨੇ ਜਾਣਬੁੱਝ ਕੇ ਇਸ ਮਸਲੇ ਨੂੰ ਉਲਝਾ ਕੇ ਰੱਖਿਆ ਹੋਇਆ ਹੈ, ਕਿਉਂਕਿ ਆਪਣੀ ਸਰਕਾਰ ਦਾ ਸਮਾਂ ਪੂਰਾ ਕਰਨਾ ਚਾਹੁੰਦੀ ਹੈ, ਜਿਨ੍ਹਾਂ ਦੇ ਵਿੱਚੋਂ ਇੱਕ C O P C number ਸਤਾਈ ਇਕਾਨਵੇਂ ਦੋ ਹਜ਼ਾਰ ਪੱਚੀ Pritam Singh Nagra versus State of Punjab ਲਗਾਈ ਗਈ ਹੈ। ਇਸ ਸੀ ਓ ਪੀ ਸੀ ਦਾ ਇੱਕ ਮਹੱਤਵਪੂਰਨ ਸੁਣਵਾਈ ਮਿਤੀ ਅਠਾਰਾਂ ਦੋ ਹਜ਼ਾਰ ਅਠਾਰਾਂ ਅੱਠ ਦੋ ਹਜ਼ਾਰ ਪੱਚੀ ਨੂੰ ਮਾਨਯੋਗ ਹਾਈ ਕੋਰਟ ਦੇ ਵਿੱਚ ਹੋਈ ਸੀ। ਇਸ ਮਿਤੀ ਨੂੰ ਹਾਈ ਕੋਰਟ ਦੇ ਵਿੱਚ ਸਰਕਾਰ ਦੇ ਵੱਲੋਂ ਪੇਸ਼ ਹੋਏ ਨਰਨ ਲਰਨ ਕੌਸ਼ਲ ਇਸੇ ਅਦਾਲਤ ਦੁਆਰਾ ਮਿਤੀ ਚਾਰ ਸੱਤ ਦੋ ਹਜ਼ਾਰ ਪੱਚੀ ਨੂੰ ਲਾਏ ਜੁਰਮਾਨੇ ਤੇ ਜਮ੍ਹਾਂ ਕਰਵਾਉਣ ਬਾਰੇ ਸਵਾਲ ਉਹਨਾਂ ਕੋਲ ਜਦੋਂ ਪੁੱਛਿਆ ਗਿਆ, ਤਾਂ ਸਰਕਾਰ ਨੂੰ ਪੇਸ਼ ਹੋਏ ਐਡੀਸ਼ਨਲ ਏਜੀ ਦੁਆਰਾ ਇਹ ਰਕਮ ਦੋ ਵਰਕਿੰਗ ਡੇ ਵਿੱਚ ਜਮ੍ਹਾਂ ਕਰਵਾ ਦਿੱਤੀ ਜਾਵੇਗੀ ਵਾਅਦਾ ਕੀਤਾ ਗਿਆ ਕਿ ਇਹ ਸਰਕਾਰ ਦੀ ਤਰਫੋਂ ਇਸੇ ਕੇਸ ਸੰਬੰਧੀ ਸਪੀਕਿੰਗ ਆਰਡਰ ਅਦਾਲਤ ਦੇ ਵਿੱਚ ਪੇਸ਼ ਕੀਤੇ ਗਏ। ਇਹ ਸਪੀਕਿੰਗ ਆਰਡਰ ਐਜੂਕੇਸ਼ਨ ਦੱਤਾ ਮਿੱਤਰਾ ਦੇ ਵੱਲੋਂ ਜਾਰੀ ਕੀਤੇ ਗਏ ਸਨ, ਜਿਸ ਦੀ ਅਥਾਰਟੀ ਸਿਟੀ ਦੇ ਹੀ ਸੀ। ਅਦਾਲਤ ਨੇ ਸਵਾਲ ਉਠਾਇਆ ਔਰ ਜੱਜ ਹਲਕਾ ਸਰੀਨ ਅਨੁਸਾਰ ਇਸ ਸਪੀਕਿੰਗ ਆਰਡਰ ਵਿੱਤ ਵਿਭਾਗ ਦੇ ਵੱਲੋਂ ਜਾਰੀ ਕੀਤੇ ਜਾਣੇ ਚਾਹੀਦੇ ਸਨ। ਇਸ ਦੀ ਅਥਾਰਟੀ ਜਿਹੜੀ ਕਿ ਸੈਕਟਰੀ ਐਜੂਕੇਸ਼ਨ ਕੋਲ ਨਹੀਂ ਹੈ। ਇਸ ਤੋਂ ਇਲਾਵਾ ਇਸ ਸਪੀਕਿੰਗ ਆਰਡਰ ਇਸ ਅਦਾਲਤ ਦੁਆਰਾ ਦਿੱਤੇ ਗਏ ਅਠਾਈ ਗਿਆਰਾਂ ਦੋ ਹਜ਼ਾਰ ਚੌਵੀ ਨੂੰ ਫੈਸਲੇ ਦੇ ਅਨੁਕੂਲ ਵੀ ਨਹੀਂ ਹੈ। ਸਰਕਾਰ ਦੀ ਤਰਫੋਂ ਪੇਸ਼ ਹੋਏ ਐਡੀਸ਼ਨਲ ਏਜੀ ਪੰਜਾਬ ਦੁਆਰਾ ਮਿਤੀ ਅਠਾਈ ਨੌ ਦੋ ਹਜ਼ਾਰ ਇੱਕੀ ਨੂੰ ਜਿਹੜਾ ਜਾਰੀ ਇੱਕ ਨੋਟੀਫਿਕੇਸ਼ਨ ਦਾ ਹਵਾਲਾ ਦੇ ਕੇ ਇਹਨਾਂ ਸਪੀਕਿੰਗ ਆਰਡਰ ਨੂੰ ਠੀਕ ਕਰਵਾਉਣ ਦੀ ਕੋਸ਼ਿਸ਼ ਕੀਤੀ ਗਈ। ਇਸ ਨੋਟੀਫਿਕੇਸ਼ਨ ਦੇ ਅਨੁਸਾਰ ਦਾ ਹਵਾਲਾ ਦਿੱਤਾ ਗਿਆ ਕਿ ਇਹ ਜਿਸ ਨੂੰ ਕਿ ਮਾਨਯੋਗ ਅਦਾਲਤ ਦੁਆਰਾ ਮਨਜ਼ੂਰ ਨਾ ਕਰਦੇ ਫਿਰ ਸਪੀਕਿੰਗ ਆਰਡਰ ਨੂੰ ਰਿਜੈਕਟ ਕਰ ਦਿੱਤਾ ਗਿਆ। ਸਰਕਾਰੀ ਕੌਂਸਲ ਨੇ ਫਾਈਨਾਂਸ ਡਿਪਾਰਟਮੈਂਟ ਤੋਂ ਇੰਸਟਰਕਸ਼ਨ ਹਾਸਲ ਕਰਨ ਦੇ ਲਈ ਕੁਝ ਹੋਰ ਸਮਾਂ ਦਿੱਤੇ ਜਾਣ ਦੀ ਪ੍ਰੇ ਕੀਤੀ, ਜਿਸ ਨੂੰ ਪ੍ਰਵਾਨ ਕਰਦੇ ਹੋਏ ਅਦਾਲਤ ਨੇ ਇਸ ਕੰਮ ਦੇ ਲਈ ਹੋਰ ਸਮਾਂ ਦਿੰਦੇ ਹੋਏ ਅਗਲੀ ਸੁਣਵਾਈ ਦੀ ਮਿਤੀ ਤੇਈ ਨੌ ਦੋ ਹਜ਼ਾਰ ਪੱਚੀ ਪਾ ਦਿੱਤੀ ਹੈ। ਹੁਣ ਇਸ ਕੇਸ ਦੀ ਜਿਹੜੀ ਨੈਕਸਟ ਹੀਅਰਿੰਗ ਹੈ, ਤੇਈ ਸਤੰਬਰ ਦੋ ਹਜ਼ਾਰ ਪੱਚੀ ਨੂੰ ਹੋਵੇਗੀ। ਇਸ ਲਈ ਪੰਜਾਬ ਸਰਕਾਰ ਦੇ ਪੈਨਸ਼ਨਰਸ ਨੂੰ ਲਗਭਗ ਇੱਕ ਮਹੀਨਾ ਹੋਰ ਇਸ ਕੇਸ ਦੇ ਫੈਸਲੇ ਦਾ ਇੰਤਜ਼ਾਰ ਕਰਨਾ ਪਵੇਗਾ। ਹੁਣ ਦੇਖਣ ਵਾਲੀ ਗੱਲ ਤਾਂ ਇਹ ਹੋਵੇਗੀ ਕਿ ਅਗਲੀ ਸੁਣਵਾਈ ਤੇ ਸਰਕਾਰ ਇਸ ਕੇਸ ਦੇ ਅੰਤਿਮ ਫੈਸਲੇ ਨੂੰ ਰੋਕਣ ਲਈ ਕਿਹੜਾ ਪੈਂਤੜਾ ਵਰਤਦੀ ਹੈ, ਕਿਉਂਕਿ ਇਹ ਤਾਂ ਹੁਣ ਜੱਗ ਜ਼ਾਹਰ ਹੋ ਚੁੱਕਿਆ ਹੈ ਕਿ ਸਰਕਾਰ ਪੈਨਸ਼ਨ ਦੇ ਹੱਕ ਦੇ ਲਈ ਹੱਕ ਦੀ ਮੰਗਾਂ ਨੂੰ ਹੋਰ ਜਿਹੜਾ ਡਿਲੇ ਨਹੀਂ ਕਰ ਸਕਦੀ ਤੇ ਇਸ ਸੰਬੰਧੀ ਨਾ ਤਾਂ ਉਸ ਨੂੰ ਆਪਣੇ ਕੀਤੇ ਹੋਏ ਵਾਅਦਿਆਂ ਨੂੰ ਵਫਾ ਕਰਨ ਦਾ ਕੋਈ ਹੋਰ ਫਿਕਰ ਹੈ ਤੇ ਨਾ ਹੀ ਸੀਨੀਅਰ ਸਿਟੀਜ਼ਨ ਦੀ ਉਮਰ ਦਾ ਕੋਈ ਲਿਹਾਜ਼ ਹੈ। ਅੱਜ ਦੀ ਇਸ ਵੀਡੀਓ ਦੇ ਵਿੱਚ ਇੰਨਾ ਹੀ। ਵੀਡੀਓ 'ਚ ਬਣੇ ਰਹਿਣ ਲਈ ਆਪ ਸਭ ਦਾ ਬਹੁਤ ਬਹੁਤ ਧੰਨਵਾਦ ਜੀ।